ਜਾਂ ਇੱਥੇ ਬੈਠਾ। ਬਾਹਰੋਂ ਆਏ ਲੋਕ।
ਜੀ ਗੁਰੂ ਦਾ ਖੂਹ, ਅਸਲੀ ਵਾਲੀ ਗਲੀ ਜੀ।
ਹਾਂਜੀ, ਕੀ ਗੱਲਬਾਤ ਹੋਈ?
ਹਾਲੇ ਇੱਦਾਂ ਹੀ ਸਵੇਰੇ ਸਵੇਰੇ ਅਸੀਂ ਗੁਰਦੁਆਰੇ ਗਏ ਜੀ 4:15 ਵਜੇ। 4:15 ਤੋਂ ਬਾਅਦ 4:20 ਦੇ ਅੰਦਰ ਆਣ ਉਹਨਾਂ ਜਿੰਦਰਾ ਤੋੜ ਕੇ ਅੰਦਰ ਆਣ ਵੜੇ ਜੀ।
ਬੰਦ ਕਰਾਓ 2 ਮਿੰਟ। ਹਾਂ ਹਾਂ।
ਅਤੇ ਇਹਨਾਂ ਪਹਿਲਾਂ ਸਾਹਮਣੇ ਮੋਟਰਸਾਈਕਲ ਲੱਗਾ, ਮੋਟਰਸਾਈਕਲ ਕੱਢਿਆ, ਫਿਰ ਅਲਮਾਰੀ ਦੇ ਵਿੱਚੋਂ ਜਿਹੜਾ ਗਹਿਣਾ ਸੀ ਗਹਿਣਾ ਕੱਢ ਲਿਆ, ਮੋਬਾਇਲ ਸੀ ਇੱਕ, LCD ਲੱਗੀ ਸੀ ਵੱਡੀ, LCD ਲੈ ਗਏ। LCD ਤੋਂ ਬਾਅਦ ਇਹਨਾਂ ਨੇ ਜਿਹੜਾ ਇੱਕ ਕਮੇਟੀ ਸੀ ਮੇਰੇ ਤੋਂ, ਕਮੇਟੀ ਲੈ ਗਏ 50,000 ਰੁਪਈਆ।
ਤੇ ਘਰ ਕੋਈ ਹੈਗਾ ਸੀਗਾ? ਕੀ ਗੱਲਬਾਤ?
ਨਹੀਂ, ਘਰ ਅਸੀਂ ਦੋਵੇਂ ਜੀਅ, ਇਹ 4 ਵਜੇ ਮੇਰੇ ਘਰ ਦੇ ਪਹਿਲਾਂ ਗਏ ਆ, ਮੈਂ 4:15 ਗਿਆ ਅਤੇ ਲੜਕੀ ਇਕੱਲੀ ਘਰ ਉਹ ਸੁੱਤੀ ਸੀ ਜੀ, ਉਹਦਾ ਕੁੰਡਾ ਬੰਦ ਕਰਤਾ ਇਹਨਾਂ ਨੇ।
ਤੇ ਕੋਈ ਸ਼ੱਕ ਸ਼ੁੱਕ ਕਿਸੇ ਤੇ ਲੱਗ ਬੰਨੇ?
ਨਹੀਂ, ਸ਼ੱਕ ਤਾਂ ਨਹੀਂ ਹੈ ਕਿਸੇ ਦੇ ਵੀ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਕੁਛ ਨਹੀਂ ਜੀ, ਜਾਈਦਾ ਤਾਂ ਉਹ ਕਹਿੰਦੇ ਅੱਜ ਅੱਜ ਨਹੀਂ ਕੱਲ੍ਹ ਕਰੀ ਜਾਂਦੇ, ਕੋਈ ਉਹਨਾਂ ਕਾਰਵਾਈ ਕੋਈ ਕੀਤੀ ਨਹੀਂ ਅਜੇ ਤੱਕ ਜੀ। ਬਸ ਉਹ ਸਾਨੂੰ ਕਹੀ ਜਾਂਦੇ ਕੈਮਰੇ ਤੁਸੀਂ ਵੇਖੋ ਲੋਕਾਂ ਦੇ ਜਾ ਕੇ, ਲੋਕਾਂ ਦੇ ਘਰ ਚੱਲ ਜਾਓ, ਬਸ ਇਹੋ ਹੀ ਆ, ਹੋਰ ਉਹਨਾਂ ਕੁਛ ਨਹੀਂ ਅਜੇ ਤੱਕ ਕਿਹਾ ਜੀ।
ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ ਵਾ ਸਰਕਾਰ ਦੇ ਵਿੱਚ, ਕੀ ਕਹਿਣਾ?
ਬਹੁਤ ਜ਼ਿਆਦਾ ਜੀ, ਸਾਡੀ ਗਲੀ 'ਚ ਤਾਂ ਇੱਥੇ ਜ਼ਿਆਦਾ ਹੀ, ਇੱਥੇ ਸਾਹਮਣੇ ਇੱਕ ਦੋ ਘਰ ਸਮੈਕ ਵੇਚਣ ਡਏ ਆ ਅਤੇ ਕੋਈ ਨਹੀਂ ਇੱਥੇ ਕਾਰਵਾਈ ਕੋਈ ਨਹੀਂ ਕਰਦਾ ਜੀ। ਸ਼ਰੇਆਮ ਸਮੈਕ ਵੇਚਦੀ ਸ਼ਾਮਾਂ ਨੂੰ, ਸ਼ਰੇਆਮ ਸਾਡੀ ਗਲੀ ਦੇ ਵਿੱਚ ਹੀ ਵਿਕਣ ਡਿਆ ਜੀ।
ਨਸ਼ਾ ਸ਼ਰੇਆਮ ਵੇਖਦਾ।
ਕੋਈ ਸ਼ਾਮਾਂ ਨੂੰ ਇੱਥੇ 5 ਵਜੇ ਆ ਜਾਓ, 5 ਵਜੇ ਤੋਂ ਬਾਅਦ 7-8 ਵਜੇ ਤੱਕ ਸਵੇਰੇ ਤੜਕੇ ਇੱਥੇ ਐਂ ਲੋਕ ਤੁਰੇ ਫਿਰਦੇ ਸਮੈਕ ਲੈਣ ਵਾਲੇ,
ਤੇ ਚੋਰੀ ਦੀਆਂ ਵਾਰਦਾਤਾਂ ਫਿਰ ਵਾਧਾ ਹੋਣਾ ਹੀ ਆ।
ਅਤੇ ਉਹਨਾਂ ਦਾ ਕਰਕੇ ਹੀ ਵਾਧਾ ਜ਼ਿਆਦਾ ਜੀ, ਸਾਡੇ ਬੂਹਿਆਂ 'ਚ ਆਣ ਕੇ ਖਲੋ ਜਾਂਦੇ ਉਹ।
ਦਰਬਾਰ ਸਾਹਿਬ ਚਲੇ ਗਏ ਦਾ ਸੀ ਅਤੇ ਮਗਰੋਂ ਹੀ ਉਹਨਾਂ ਨੇ ਤਾਲਾ ਤੋੜਿਆ, ਬਾਹਰੋਂ ਤਾਲਾ ਵੀ ਲਾ ਕੇ ਗਏ ਆ। ਤਾਲਾ ਝੱਟ ਦੇਣ ਤੋੜ ਕੇ ਅੰਦਰ ਆਏ। ਪਹਿਲਾਂ ਮੋਟਰਸਾਈਕਲ ਕੱਢਿਆ ਆਣ ਕੇ, ਫਿਰ ਅੰਦਰ ਆ ਕੇ ਅਲਮਾਰੀ ਨੂੰ ਪੈ ਗਏ। ਅਲਮਾਰੀ 'ਚ ਪਰਸ ਪੁਰਸ ਸਭ ਫੋਲ ਫਾਲ ਕੇ ਦੋ ਛਾਪਾਂ ਸੀ ਵਿੱਚ, ਇੱਕ ਚੈਨ ਸੀ, ਉਹ ਲੈ ਗਏ ਆ। LED ਲਾਹ ਕੇ ਲੈ ਗਏ, ਫੋਨ ਸੀ ਮੇਰਾ, ਉਹ ਲੈ ਗਏ ਨਾਲ, ਅਤੇ ਕਮੇਟੀ 50,000 ਰੁਪਈਆ ਨਾਲ ਪਈ, ਉਹ ਲੈ ਗਏ। ਅਤੇ ਬੇਟੀ ਕਮਰੇ ਸੁੱਤੀ ਸੀ, ਉਹਦੀ ਉਹਨਾਂ ਨੇ ਕੁੰਡੀ ਲਾ ਦਿੱਤੀ ਆ। ਅਤੇ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਦਵਾਇਆ ਜਾਵੇ, ਗਰੀਬ ਮਾਰੀ ਆ।
ਵੱਡੀ LED?
ਵੱਡੀ 52 ਇੰਚ ਦੀ।
ਆ ਵੱਡੀ 52 ਇੰਚੀ।
ਵਾਹਿਗੁਰੂ ਵਾਹਿਗੁਰੂ।
ਕਿੰਨਾ ਗਹਿਣਾ ਗੁਣਾ ਕਿੰਨਾ ਵਾਹਵਾ ਖੜਿਆ?
ਗਹਿਣਾ ਹੈਗਾ 2.5 ਤੋਲੇ ਦੇ ਲਾਗੇ ਬੰਨੇ, 2.5 ਤੋਲੇ ਥੱਲੇ ਹੀ ਆ ਥੋੜ੍ਹਾ ਜਿਹਾ। ਤੇ ਦੋ ਸਾਪਾਂ ਸੀ, ਇੱਕ ਚੈਨੀ 1.5 ਤੋਲੇ ਦੀ, ਤੇ ਸਾਪਾਂ ਘੱਟ ਹੀ ਹੋਣੀਆਂ ਅੱਧੇ ਤੋਲੇ ਤੋਂ।
ਡੱਬੀਆਂ ਡੁੱਬੀਆਂ ਜਿਹ 'ਚ ਗਹਿਣਾ ਗੁਣਾ ਸੀ ਉਹ।
ਉਹ ਲੈ ਗਏ, ਸਾਡੇ ਨਾਲ ਹੀ ਚਲ ਗਏ ਜੀ।
ਅੱਛਾ।
ਜਾਂ ਇੱਥੇ ਬੈਠਾ।
ਜੀ। ਗੁਰੂ ਦਾ ਖੂਹ, ਅਸਲੀ ਵਾਲੀ ਗਲੀ ਜੀ।
ਹਾਂਜੀ, ਕੀ ਗੱਲਬਾਤ ਹੋਈ?
ਹਾਲੇ ਇੱਦਾਂ ਹੀ ਸਵੇਰੇ ਸਵੇਰੇ ਅਸੀਂ ਗੁਰਦੁਆਰੇ ਗਏ ਜੀ 4:15 ਵਜੇ। 4:15 ਤੋਂ ਬਾਅਦ 4:20 ਦੇ ਅੰਦਰ ਆਣ ਉਹਨਾਂ ਜਿੰਦਰਾ ਤੋੜ ਕੇ ਅੰਦਰ ਆਣ ਵੜੇ ਜੀ।
ਬੰਦ ਕਰਾਓ 2 ਮਿੰਟ। ਹਾਂ ਹਾਂ।
ਅਤੇ ਇਹਨਾਂ ਪਹਿਲਾਂ ਸਾਹਮਣੇ ਮੋਟਰਸਾਈਕਲ ਲੱਗਾ, ਮੋਟਰਸਾਈਕਲ ਕੱਢਿਆ, ਫਿਰ ਅਲਮਾਰੀ ਦੇ ਵਿੱਚੋਂ ਜਿਹੜਾ ਗਹਿਣਾ ਸੀ ਗਹਿਣਾ ਕੱਢ ਲਿਆ, ਮੋਬਾਇਲ ਸੀ ਇੱਕ, LCD ਲੱਗੀ ਸੀ ਵੱਡੀ, LCD ਲੈ ਗਏ। LCD ਤੋਂ ਬਾਅਦ ਇਹਨਾਂ ਨੇ ਜਿਹੜਾ ਇੱਕ ਕਮੇਟੀ ਸੀ ਮੇਰੇ ਤੋਂ, ਕਮੇਟੀ ਲੈ ਗਏ 50,000 ਰੁਪਈਆ।
ਤੇ ਘਰ ਕੋਈ ਹੈਗਾ ਸੀਗਾ, ਕੀ ਗੱਲਬਾਤ?
ਨਹੀਂ, ਘਰ ਅਸੀਂ ਦੋਵੇਂ ਜੀਅ, ਇਹ 4 ਵਜੇ ਮੇਰੇ ਘਰ ਦੇ ਪਹਿਲਾਂ ਗਏ ਆ, ਮੈਂ 4:15 ਗਿਆ ਅਤੇ ਲੜਕੀ ਇਕੱਲੀ ਘਰ ਉਹ ਸੁੱਤੀ ਸੀ ਜੀ, ਉਹਦਾ ਕੁੰਡਾ ਬੰਦ ਕਰਤਾ ਇਹਨਾਂ ਨੇ।
ਤੇ ਕੋਈ ਸ਼ੱਕ ਸ਼ੁੱਕ ਕਿਸੇ ਤੇ ਲੱਗ ਜੂ?
ਨਹੀਂ, ਸ਼ੱਕ ਤਾਂ ਨਹੀਂ ਹੈ ਕਿਸੇ ਦੇ ਵੀ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਕੁਛ ਨਹੀਂ ਜੀ, ਜਾਈਦਾ ਤਾਂ ਉਹ ਕਹਿੰਦੇ ਅੱਜ ਅੱਜ ਨਹੀਂ ਕੱਲ੍ਹ ਕਰੀ ਜਾਂਦੇ, ਕੋਈ ਉਹਨਾਂ ਕਾਰਵਾਈ ਕੋਈ ਕੀਤੀ ਨਹੀਂ ਅਜੇ ਤੱਕ ਜੀ। ਬਸ ਉਹ ਸਾਨੂੰ ਕਹੀ ਜਾਂਦੇ ਕੈਮਰੇ ਤੁਸੀਂ ਵੇਖੋ ਲੋਕਾਂ ਦੇ ਜਾ ਕੇ, ਲੋਕਾਂ ਦੇ ਘਰ ਚੱਲ ਜਾਓ, ਬਸ ਇਹੋ ਹੀ ਆ, ਹੋਰ ਉਹਨਾਂ ਕੁਛ ਨਹੀਂ ਅਜੇ ਤੱਕ ਕਿਹਾ ਜੀ।
ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ ਵਾ ਸਰਕਾਰ ਦੇ ਵਿੱਚ, ਕੀ ਕਹਿਣਾ?
ਬਹੁਤ ਜ਼ਿਆਦਾ ਜੀ, ਸਾਡੀ ਗਲੀ 'ਚ ਤਾਂ ਇੱਥੇ ਜ਼ਿਆਦਾ ਹੀ, ਇੱਥੇ ਸਾਹਮਣੇ ਇੱਕ ਦੋ ਘਰ ਸਮੈਕ ਵੇਚਣ ਡਏ ਆ ਅਤੇ ਕੋਈ ਨਹੀਂ ਇੱਥੇ ਕਾਰਵਾਈ ਕੋਈ ਨਹੀਂ ਕਰਦਾ ਜੀ। ਸ਼ਰੇਆਮ ਸਮੈਕ ਵੇਚਦੀ ਸ਼ਾਮਾਂ ਨੂੰ, ਸ਼ਰੇਆਮ ਸਾਡੀ ਗਲੀ ਦੇ ਵਿੱਚ ਹੀ ਵਿਕਣ ਡਿਆ ਜੀ।
ਨਸ਼ਾ ਸ਼ਰੇਆਮ ਵੇਖਦਾ।
ਕੋਈ ਸ਼ਾਮਾਂ ਨੂੰ ਇੱਥੇ 5 ਵਜੇ ਆ ਜਾਓ, 5 ਵਜੇ ਤੋਂ ਬਾਅਦ 7-8 ਵਜੇ ਤੱਕ ਸਵੇਰੇ ਤੜਕੇ ਇੱਥੇ ਐਂ ਲੋਕ ਤੁਰੇ ਫਿਰਦੇ ਸਮੈਕ ਲੈਣ ਵਾਲੇ,
ਤੇ ਚੋਰੀ ਦੀਆਂ ਵਾਰਦਾਤਾਂ ਫਿਰ ਵਾਧਾ ਹੋਣਾ ਹੀ ਆ।
ਅਤੇ ਉਹਨਾਂ ਦਾ ਕਰਕੇ ਹੀ ਵਾਧਾ ਜ਼ਿਆਦਾ ਜੀ। ਸਾਡੇ ਬੂਹਿਆਂ 'ਚ ਆਣ ਕੇ ਖਲੋ ਜਾਂਦੇ ਉਹ।
ਦਰਬਾਰ ਸਾਹਿਬ ਚਲੇ ਗਏ ਦਾ ਸੀ ਅਤੇ ਮਗਰੋਂ ਹੀ ਉਹਨਾਂ ਨੇ ਤਾਲਾ ਤੋੜਿਆ, ਬਾਹਰੋਂ ਤਾਲਾ ਵੀ ਲਾ ਕੇ ਗਏ ਆ। ਤਾਲਾ ਝੱਟ ਦੇਣੇ ਤੋੜ ਕੇ ਅੰਦਰ ਆਏ, ਪਹਿਲਾਂ ਮੋਟਰਸਾਈਕਲ ਕੱਢਿਆ ਆਣ ਕੇ, ਫਿਰ ਅੰਦਰ ਆ ਕੇ ਅਲਮਾਰੀ ਨੂੰ ਪੈ ਗਏ, ਅਲਮਾਰੀ 'ਚ ਪਰਸ ਪੁਰਸ ਸਭ ਫੋਲ ਫਾਲ ਕੇ ਦੋ ਛਾਪਾਂ ਸੀ ਵਿੱਚ, ਇੱਕ ਚੈਨ ਸੀ, ਉਹ ਲੈ ਗਏ ਆ। LED ਲਾਹ ਕੇ ਲੈ ਗਏ, ਫੋਨ ਸੀ ਮੇਰਾ, ਉਹ ਲੈ ਗਏ ਨਾਲ, ਅਤੇ ਕਮੇਟੀ 50,000 ਰੁਪਈਆ ਨਾਲ ਪਈ, ਉਹ ਲੈ ਗਏ। ਅਤੇ ਬੇਟੀ ਕਮਰੇ ਸੁੱਤੀ ਸੀ, ਉਹਦੀ ਉਹਨਾਂ ਨੇ ਕੁੰਡੀ ਲਾ ਦਿੱਤੀ ਆ। ਅਤੇ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਦਵਾਇਆ ਜਾਵੇ, ਗਰੀਬ ਮਾਰੀ ਆ।
ਵੱਡੀ LED?
ਵੱਡੀ 52 ਇੰਚ ਦੀ।
ਆ ਵੱਡੀ 52 ਇੰਚੀ।
ਵਾਹਿਗੁਰੂ ਵਾਹਿਗੁਰੂ।
ਕਿੰਨਾ ਗਹਿਣਾ ਗੁਣਾ ਕਿੰਨਾ ਵਾਹਵਾ ਖੜਿਆ?
ਗਹਿਣਾ ਹੈਗਾ 2.5 ਤੋਲੇ ਦੇ ਲਾਗੇ ਬੰਨੇ, 2.5 ਤੋਲੇ ਥੱਲੇ ਹੀ ਆ ਥੋੜ੍ਹਾ ਜਿਹਾ। ਤੇ ਦੋ ਸਾਪਾਂ ਸੀ, ਇੱਕ ਚੈਨੀ 1.5 ਤੋਲੇ ਦੀ, ਤੇ ਸਾਪਾਂ ਘੱਟ ਹੀ ਹੋਣੀਆਂ ਅੱਧੇ ਤੋਲੇ ਤੋਂ।
ਡੱਬੀਆਂ ਡੁੱਬੀਆਂ ਜਿਹ 'ਚ ਗਹਿਣਾ ਗੁਣਾ ਸੀ ਕੁਛ?
ਉਹ ਲੈ ਗਏ, ਸਾਡੇ ਨਾਲ ਹੀ ਚਲ ਗਏ ਜੀ।
ਅੱਛਾ।
ਜਾਂ ਇੱਥੇ ਬੈਠਾ।
ਜੀ ਗੁਰੂ ਦਾ ਖੂਹ, ਹਸਨੀ ਵਾਲੀ ਗਲੀ ਜੀ।
ਹਾਂਜੀ, ਕੀ ਗੱਲਬਾਤ ਹੋਈ?
ਕੱਲ੍ਹ ਇੱਦਾਂ ਹੀ ਸਵੇਰੇ ਸਵੇਰੇ ਅਸੀਂ ਗੁਰਦੁਆਰੇ ਗਏ ਜੀ 4:15 ਵਜੇ। 4:15 ਤੋਂ ਬਾਅਦ 4:20 ਦੇ ਅੰਦਰ ਆਣ ਉਹਨਾਂ ਜਿੰਦਰਾ ਤੋੜ ਕੇ ਅੰਦਰ ਆਣ ਵੜੇ ਜੀ।
ਬੰਦ ਕਰਾਓ 2 ਮਿੰਟ। ਹਾਂ ਹਾਂ।
ਅਤੇ ਇਹਨਾਂ ਪਹਿਲਾਂ ਸਾਹਮਣੇ ਮੋਟਰਸਾਈਕਲ ਲੱਗਾ, ਮੋਟਰਸਾਈਕਲ ਕੱਢਿਆ, ਫਿਰ ਅਲਮਾਰੀ ਦੇ ਵਿੱਚੋਂ ਜਿਹੜਾ ਗਹਿਣਾ ਸੀ ਗਹਿਣਾ ਕੱਢ ਲਿਆ, ਮੋਬਾਇਲ ਸੀ ਇੱਕ, LCD ਲੱਗੀ ਸੀ ਵੱਡੀ, LCD ਲੈ ਗਏ। LCD ਤੋਂ ਬਾਅਦ ਇਹਨਾਂ ਨੇ ਜਿਹੜਾ ਇੱਕ ਕਮੇਟੀ ਸੀ ਮੇਰੇ ਤੋਂ, ਕਮੇਟੀ ਲੈ ਗਏ 50,000 ਰੁਪਈਆ।
ਤੇ ਘਰ ਕੋਈ ਹੈਗਾ ਸੀਗਾ, ਕੀ ਗੱਲਬਾਤ?
ਨਹੀਂ, ਘਰ ਅਸੀਂ ਦੋਵੇਂ ਜੀਅ, ਇਹ 4 ਵਜੇ ਮੇਰੇ ਘਰ ਦੇ ਪਹਿਲਾਂ ਗਏ ਆ, ਮੈਂ 4:15 ਗਿਆ ਅਤੇ ਲੜਕੀ ਇਕੱਲੀ ਘਰ ਉਹ ਸੁੱਤੀ ਸੀ ਜੀ, ਉਹਦਾ ਕੁੰਡਾ ਬੰਦ ਕਰਤਾ ਇਹਨਾਂ ਨੇ।
ਤੇ ਕੋਈ ਸ਼ੱਕ ਸ਼ੁੱਕ ਕਿਸੇ ਤੇ ਲੱਗ ਬੰਨੇ?
ਨਹੀਂ, ਸ਼ੱਕ ਤਾਂ ਨਹੀਂ ਹੈ ਕਿਸੇ ਦੇ ਵੀ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਕੁਛ ਨਹੀਂ ਜੀ, ਜਾਈਦਾ ਤਾਂ ਉਹ ਕਹਿੰਦੇ ਅੱਜ ਅੱਜ ਨਹੀਂ ਕੱਲ੍ਹ ਕਰੀ ਜਾਂਦੇ, ਕੋਈ ਉਹਨਾਂ ਕਾਰਵਾਈ ਕੋਈ ਕੀਤੀ ਨਹੀਂ ਅਜੇ ਤੱਕ ਜੀ। ਬਸ ਉਹ ਸਾਨੂੰ ਕਹੀ ਜਾਂਦੇ ਕੈਮਰੇ ਤੁਸੀਂ ਵੇਖੋ ਲੋਕਾਂ ਦੇ ਜਾ ਕੇ, ਲੋਕਾਂ ਦੇ ਘਰ ਚੱਲ ਜਾਓ, ਬਸ ਇਹੋ ਹੀ ਆ, ਹੋਰ ਉਹਨਾਂ ਕੁਛ ਨਹੀਂ ਅਜੇ ਤੱਕ ਕਿਹਾ ਜੀ।
ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ ਵਾ ਸਰਕਾਰ ਦੇ ਵਿੱਚ, ਕੀ ਕਹਿਣਾ?
ਬਹੁਤ ਜ਼ਿਆਦਾ ਜੀ, ਸਾਡੀ ਗਲੀ 'ਚ ਤਾਂ ਇੱਥੇ ਜ਼ਿਆਦਾ ਹੀ, ਇੱਥੇ ਸਾਹਮਣੇ ਇੱਕ ਦੋ ਘਰ ਸਮੈਕ ਵੇਚਣ ਡਏ ਆ ਅਤੇ ਕੋਈ ਨਹੀਂ ਇੱਥੇ ਕਾਰਵਾਈ ਕੋਈ ਨਹੀਂ ਕਰਦਾ ਜੀ। ਸ਼ਰੇਆਮ ਸਮੈਕ ਵੇਚਦੀ ਸ਼ਾਮਾਂ ਨੂੰ, ਸ਼ਰੇਆਮ ਸਾਡੀ ਗਲੀ ਦੇ ਵਿੱਚ ਹੀ ਵਿਕਣ ਡਿਆ ਜੀ।
ਨਸ਼ਾ ਸ਼ਰੇਆਮ ਵੇਖਦਾ।
ਕੋਈ ਸ਼ਾਮਾਂ ਨੂੰ ਇੱਥੇ 5 ਵਜੇ ਆ ਜਾਓ, 5 ਵਜੇ ਤੋਂ ਬਾਅਦ 7-8 ਵਜੇ ਤੱਕ ਸਵੇਰੇ ਤੜਕੇ ਇੱਥੇ ਐਂ ਲੋਕ ਤੁਰੇ ਫਿਰਦੇ ਸਮੈਕ ਲੈਣ ਵਾਲੇ,
ਤੇ ਚੋਰੀ ਦੀਆਂ ਵਾਰਦਾਤਾਂ ਫਿਰ ਵਾਧਾ ਹੋਣਾ ਹੀ ਆ।
ਅਤੇ ਉਹਨਾਂ ਦਾ ਕਰਕੇ ਹੀ ਵਾਧਾ ਜ਼ਿਆਦਾ ਜੀ, ਸਾਡੇ ਬੂਹਿਆਂ 'ਚ ਆਣ ਕੇ ਖਲੋ ਜਾਂਦੇ ਉਹ।
ਦਰਬਾਰ ਸਾਹਿਬ ਚਲੇ ਗਏ ਦਾ ਸੀ ਅਤੇ ਮਗਰੋਂ ਹੀ ਉਹਨਾਂ ਨੇ ਤਾਲਾ ਤੋੜਿਆ, ਬਾਹਰੋਂ ਤਾਲਾ ਵੀ ਲਾ ਕੇ ਗਏ ਆ। ਤਾਲਾ ਝੱਟ ਦੇਣੇ ਤੋੜ ਕੇ ਅੰਦਰ ਆਏ, ਪਹਿਲਾਂ ਮੋਟਰਸਾਈਕਲ ਕੱਢਿਆ ਆਣ ਕੇ, ਫਿਰ ਅੰਦਰ ਆ ਕੇ ਅਲਮਾਰੀ ਨੂੰ ਪੈ ਗਏ। ਅਲਮਾਰੀ 'ਚ ਪਰਸ ਪੁਰਸ ਸਭ ਫੋਲ ਫਾਲ ਕੇ ਦੋ ਛਾਪਾਂ ਸੀ ਵਿੱਚ, ਇੱਕ ਚੈਨ ਸੀ, ਉਹ ਲੈ ਗਏ ਆ। LED ਲਾਹ ਕੇ ਲੈ ਗਏ, ਫੋਨ ਸੀ ਮੇਰਾ, ਉਹ ਲੈ ਗਏ ਨਾਲ, ਅਤੇ ਕਮੇਟੀ 50,000 ਰੁਪਈਆ ਨਾਲ ਪਈ, ਉਹ ਲੈ ਗਏ। ਅਤੇ ਬੇਟੀ ਕਮਰੇ ਸੁੱਤੀ ਸੀ, ਉਹਦੀ ਉਹਨਾਂ ਨੇ ਕੁੰਡੀ ਲਾ ਦਿੱਤੀ ਆ। ਅਤੇ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਨੂੰ ਦਵਾਇਆ ਜਾਵੇ, ਗਰੀਬ ਮਾਰੀ ਆ।
ਵੱਡੀ LED?
ਵੱਡੀ 52 ਇੰਚ ਦੀ।
ਆ ਵੱਡੀ 52 ਇੰਚੀ।
ਵਾਹਿਗੁਰੂ।
ਕਿੰਨਾ ਗਹਿਣਾ ਗੁਣਾ ਕਿੰਨਾ ਵਾਹਵਾ ਖੜਿਆ?
ਗਹਿਣਾ ਹੈਗਾ 2.5 ਤੋਲੇ ਦੇ ਲਾਗੇ ਬੰਨੇ, 2.5 ਤੋਲੇ ਥੱਲੇ ਹੀ ਆ ਥੋੜ੍ਹਾ ਜਿਹਾ। ਦੋ ਸਾਪਾਂ ਸੀ, ਇੱਕ ਚੈਨੀ ਸੀ 1.5 ਤੋਲੇ ਦੀ। ਤੇ ਸਾਪਾਂ ਘੱਟ ਹੀ ਹੋਣੀਆਂ ਅੱਧੇ ਤੋਲੇ ਤੋਂ।
ਡੱਬੀਆਂ ਡੁੱਬੀਆਂ ਜਿਹ 'ਚ ਗਹਿਣਾ ਗੁਣਾ ਸੀ ਉਹ?
ਉਹ ਲੈ ਗਏ ਸਰ, ਨਾਲ ਹੀ ਚਲ ਗਏ ਉਹ ਵੀ।
ਅੱਛਾ।
ਬਾਹਰੋਂ ਆਵਾਜ਼।